ਡਾਕਟਰ ਸਾਹਿਬ, ਅੱਜ ਜਿਹੜਾ ਅਸਲਾ ਅ, ਇਜਲਾਸ ਹੋਇਆਗਾ ਡਾਕਟਰ ਸਾਹਿਬ ਦਾ, ਇੱਥੇ ਪਹੁੰਚੇ ਡਾਕਟਰ ਸਾਹਿਬ ਸਾਰੇ, ਤੇ ਕੀ ਕਹਿਣਾ ਚਾਹੋਗੇ ਜੀ? ਅੱਜ ਕਮੇਟੀ ਵੀ ਨਵੀਂ ਗਠਨ ਹੋਈ ਆ, ਇਹਦੇ ਬਾਰੇ ਦਿਓ ਵਿਚਾਰ ਜੀ, ਕੀ ਹੈ ਜੀ?
ਮੈਂ ਡਾਕਟਰ ਜਸਵਿੰਦਰ ਕਾਲਖ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ। ਅੱਜ ਸਾਡੀ ਪੂਰੀ ਟੀਮ ਪੰਜਾਬ ਦੀ ਅ, ਜ਼ਿਲ੍ਹਾ ਮੋਗਾ ਦਾ ਇਜਲਾਸ ਕਰਾਉਣ ਆਈ ਹੈ, ਜਿਹੜਾ ਕਿ ਦੋ ਸਾਲ ਬਾਅਦ ਅ, ਇਜਲਾਸ ਸੰਪੰਨ ਹੋਇਆ। ਅੱਜ ਦੇ ਇਸ ਸ਼ੁਭ ਮੌਕੇ ਦੇ ਉੱਪਰ ਜਿੱਥੇ ਅਸੀਂ ਜ਼ਿਲ੍ਹੇ ਦੀ ਚੋਣ ਕੀਤੀ ਆ, ਉੱਥੇ ਜ਼ਿਲ੍ਹੇ ਨੂੰ ਅ, ਜਿਹੜਾ ਪੰਜਾਬ ਦੇ ਵਿੱਚ ਆ, ਉਹ ਡਿਜੀਟਲ ਸਿਸਟਮ ਦੇ ਨਾਲ ਜੋੜਿਆ, ਜਿਹਦੇ ਵਿੱਚ ਆਇਡੈਂਟੀਟੀ ਕਾਰਡ, ਸਰਟੀਫਿਕੇਟ ਤੇ ਫਲੈਕਸੀ ਬੋਰਡ ਅਸੀਂ ਦਿੱਤੇ ਨੇ। ਤੇ ਅੱਜ ਦੇ ਇਜਲਾਸ ਦੇ ਵਿੱਚ ਹਰ ਇੱਕ ਅ, ਮੈਂਬਰ ਨੂੰ ਮੁਹੱਈਆ ਕਰਾਏ ਨੇ। ਨਾਲ ਦੀ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਹਮੇਸ਼ਾ ਸਾਡੀ ਗੱਲਬਾਤ ਅ, ਜਿਹੜੀ ਸਰਕਾਰ ਦੇ ਦੁਆਰੇ ਪਹੁੰਚਾਉਂਦੇ ਵੀ ਹੋ। ਨਾਲ ਦੀ ਨਾਲ ਮੈਂ ਅੱਜ ਦੇ ਇਜਲਾਸ 'ਚ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਥੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਅ, ਮੈਂਬਰਾਂ ਦਾ ਵੱਡਾ ਰੋਲ ਆ, ਕਿ ਜਿਵੇਂ ਪਿਛਲੇ ਸਮੇਂ 'ਚ ਕਰੋਨਾ ਦੌਰਾਨ, ਹਰ ਸਮੇਂ ਹੜ੍ਹ ਦੇ ਦੌਰਾਨ ਤੇ ਹੁਣ ਵੀ ਹੜ੍ਹਾਂ ਦੌਰਾਨ ਅਸੀਂ ਲੱਗੇ ਹੋਏ ਆ ਸਾਰੇ ਹੀ ਪੰਜਾਬ ਦੇ ਵਿੱਚ, ਚਾਹੇ ਸੁਲਤਾਨਪੁਰ ਲੋਧੀ ਹੋਵੇ, ਫੱਤੇਵਾਲ ਹੋਵੇ, ਅਜਨਾਲਾ ਹੋਵੇ ਜਾਂ ਅ, ਫਾਜ਼ਿਲਕਾ ਸਾਈਡ ਦੇ ਉੱਪਰ ਜਿਹੜੇ ਹੜ੍ਹ ਆਏ ਨੇ ਉਹਨਾਂ 'ਚ ਹੋਵੇ, ਅਸੀਂ ਦਿਨ ਰਾਤ ਅ, ਉਸ ਸੰਸਥਾਵਾਂ ਨਾਲ ਮਿਲ ਕੇ ਅ, ਉੱਥੇ ਮੈਡੀਕਲ ਕੈਂਪ ਅਰੇਂਜ ਕੀਤੇ ਹੋਏ ਨੇ, ਜਿਹਦੇ ਵਿੱਚ ਦਵਾਈਆਂ ਦੇ ਨਾਲ ਨਾਲ ਰਾਸ਼ਨ, ਕੱਪੜਾ ਤੇ ਹੋਰ ਜ਼ਰੂਰੀ ਵਸਤ ਨੇ ਜਿਹੜੀਆਂ ਉਹ ਅ, ਪਿੰਡਾਂ ਦੇ ਵਿੱਚ ਫਸੇ ਲੋਕ ਜਿਹੜੇ ਪਾਣੀ 'ਚ ਘਿਰ ਗਏ ਨੇ, ਉਹਨਾਂ ਦੀ ਸੇਵਾ ਕਰ ਰਹੇ ਆ। ਤੁਹਾਡੇ ਜਰੀਏ ਮੈਂ ਇਹ ਅ, ਬੇਨਤੀ ਕਰਦਾ ਤੇ ਨਾਲ ਹੀ ਸਰਕਾਰ ਨੂੰ ਅ, ਦੱਸਣਾ ਚਾਹੁੰਦਾ ਕਿ ਇਹ ਮੈਡੀਕਲ ਪ੍ਰੈਕਟਿਸ ਦਾ ਰੋਲ ਆ ਜਿਹੜਾ ਅੱਸੀ ਪਰਸੈਂਟ ਲੋਕਾਂ ਨਾਲ ਨੌ ਮਾਸ ਦਾ ਰਿਸ਼ਤਾ, ਅਸੀਂ ਲੋਕਾਂ ਦੇ ਡਾਕਟਰ ਆ ਤੇ ਲੋਕ ਅੱਜ ਹੜ੍ਹ ਦੀ ਮਾਰ ਹੇਠ ਆਏ ਹੋਏ ਨੇ, ਅਸੀਂ ਉਹਨਾਂ ਨਾਲ ਆ। ਤੇ ਸਰਕਾਰ ਆ ਜਿਹੜੀ ਉਹ ਹਮੇਸ਼ਾ ਸਾਡੇ ਮਸਲੇ ਤੇ ਕੰਨ ਵੱਟਦੀ ਆ। ਉਹਨਾਂ ਨੇ ਕਦੇ ਸਾਡੇ ਮਸਲੇ ਨੂੰ ਸੰਜੀਦਗੀ ਨਾਲ ਨਹੀਂ ਲਿਆ, ਜਦ ਕਿ ਹਮੇਸ਼ਾ ਸਾਡੇ ਨਾਲ ਮੀਟਿੰਗਾਂ ਕਰਕੇ ਮੁੱਕਰੀ ਸਰਕਾਰ ਆ। ਸੋ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਸਰਕਾਰ ਨੂੰ ਸਾਡੇ ਰੋਲ ਨੂੰ ਸਮਝਦੇ ਹੋਏ, ਹਾਲਾਂਕਿ ਅਸੀਂ ਜਦੋਂ ਉੱਥੇ ਬੈਠੇ ਆ ਤਾਂ ਹਰ ਤਰ੍ਹਾਂ ਦਾ ਅਫਸਰ ਸਾਹਿਬਾਨ ਤੇ ਐਮਐਲਏ ਸਾਹਿਬ, ਪਿੱਛੇ ਜੇ ਅਹ, ਜਿਹੜਾ ਹੈਗਾ ਨਰੇਸ਼ ਕਟਾਰੀਆ ਅਮ, ਜੀਰੇ ਹਲਕੇ ਤੋਂ ਐਮਐਲਏ ਨੇ, ਉਹਨੇ ਆ ਕੇ ਸਾਡੇ ਰੋਲ ਦੀ ਸਰਾਹਨਾ ਕੀਤੀ ਆ ਤੇ ਕਿਹਾ ਵੀ ਆ ਕਿ ਅਸੀਂ ਸਰਕਾਰ ਦੇ ਵਿੱਚ ਤੁਹਾਡੀ ਗੱਲ ਕਰਾਂਗੇ। ਤੇ ਇਸ ਕਰਕੇ ਉਹ ਗੱਲਾਂ ਕਰਦੇ ਨੇ ਪਰ ਸਾਡਾ ਮਸਲਾ ਹੱਲ ਨਹੀਂ ਕਰਦੇ। ਮੈਂ ਚੈਨਲ ਦੇ ਲਈ ਕਹਿਣਾ ਚਾਹੁੰਦਾ ਕਿ ਅੱਸੀ ਪਰਸੈਂਟ ਲੋਕਾਂ ਡਾਕਟਰਾਂ ਤੇ ਲੱਖਾਂ ਦੀ ਤਾਦਾਦ 'ਚ ਅਸੀਂ ਸੇਵਾ ਕਰਦੇ ਹਾਂ ਦਿਨ ਰਾਤ ਚੌਵੀ ਘੰਟੇ, ਅਹ, ਜਿਹਦੇ ਵਿੱਚ ਸਾਡੇ ਮੈਂਬਰ ਨਾ ਪੈਸਾ ਦੇਖਦੇ, ਨਾ ਸਮਾਂ ਦੇਖਦੇ ਆ ਤੇ ਨਾ ਹੀ ਕੋਈ ਹੋਰ ਗੱਲਬਾਤ ਦੇਖਦੇ ਆ, ਸਿਰਫ ਸੇਵਾ ਕਰਦੇ ਆ। ਉਹ ਸਾਡਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਧੰਨਵਾਦ।
ਸਰ, ਜਿਹੜਾ ਵੱਡਾ ਰੋਲ ਸੀ ਤੁਹਾਡਾ ਕਰੋਨਾ ਕਾਲ ਵੇਲੇ, ਉਦੋਂ ਵੀ ਦੇਖੋ ਸਰਕਾਰ ਨੂੰ ਚਾਹੀਦਾ ਤੁਹਾਡੇ ਸਿਰ ਤੇ ਹੱਥ ਰੱਖਣਾ, ਹਨਾ?
ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਉਦੋਂ ਜਦੋਂ ਕਰੋਨਾ ਚੱਲਿਆ, ਉਸ ਟਾਈਮ ਸਰਕਾਰ ਦੀ, ਕੈਪਟਨ ਦੀ ਸਰਕਾਰ ਸੀ ਤੇ ਉਹਨਾਂ ਨੇ ਵੀ ਸਾਡੇ ਰੋਲ ਦੀ ਸਰਾਹਨਾ ਕੀਤੀ। ਹਾਲਾਂਕਿ ਕੈਪਟਨ ਦੇ ਨਾਲ ਵੀਡੀਓਗ੍ਰਾਫੀ ਦੌਰਾਨ ਸਾਡੇ ਨਾਲ ਉਹਨਾਂ ਨੇ ਗੱਲਾਂ ਵੀ ਕੀਤੀਆਂ ਤੇ ਕਰੋਨਾ ਤੋਂ ਡਰਦੇ ਜਿੱਥੇ ਸਿਆਸਤਦਾਨ ਬਾਹਰ ਨਹੀਂ ਨਿਕਲੇ, ਉੱਥੇ ਜਿਹੜੇ ਵੱਡੇ ਵੱਡੇ ਹਸਪਤਾਲ ਨੇ, ਜਿਹੜੇ ਅੱਜ ਆਪਦੇ ਆਪ ਨੂੰ ਕਹਿੰਦੇ ਕਿ ਅਸੀਂ ਡਾਕਟਰ ਹਾਂ, ਅਸੀਂ ਸੁਪਰ ਸਪੈਸ਼ਲਿਸਟ ਹਾਂ, ਉਹ ਵੀ ਬਾਹਰ ਨਹੀਂ ਆਏ। ਸਾਡੇ ਲੋਕਾਂ ਨੇ ਲੋਕਾਂ ਦੇ ਘਰਾਂ 'ਚ ਜਾ ਕੇ ਦਸਤਕਾਂ ਦੇ ਕੇ, ਡੋਰ ਟੂ ਡੋਰ ਜਾ ਕੇ ਤੇ ਮੰਜਿਆਂ ਦੀਆਂ ਬਾਹੀਆਂ ਤੇ ਬਹਿ ਕੇ, ਮੰਜਿਆਂ ਤੇ ਬਹਿ ਕੇ ਲੋਕਾਂ ਦੀ ਸੇਵਾ ਕੀਤੀ ਤੇ ਜਿਹਦੇ ਕਰਕੇ ਪੰਜਾਬ ਦੇ ਵਿੱਚ ਪੇਂਡੂ ਖੇਤਰ ਦੇ ਵਿੱਚ ਜਿਹੜੇ ਹੈਗੇ ਕਰੋਨਾ ਦੀ ਮਾਰ ਘੱਟ ਹੋਈ ਆ ਔਰ ਕਰੋਨਾ ਦੇ ਜਿਹੜੇ ਨਾਲ ਮਰਨ ਵਾਲੇ ਲੋਕਾਂ ਦੀ ਗਿਣਤੀ ਘਟੀ ਆ। ਤੇ ਲੋਕ ਆ ਜਿਹੜੇ ਉਸ ਟਾਈਮ ਪਹਿਲਾਂ ਵੀ ਸਾਡੇ ਸੀ ਤੇ ਲੇਕਿਨ ਉਸ ਟਾਈਮ ਲੋਕਾਂ ਨੂੰ ਪਤਾ ਲੱਗਾ ਕਿ ਸਾਡੇ ਅਸਲੀ ਵਾਰਸ ਕੌਣ ਨੇ, ਸਾਡੇ ਪੁੱਤ ਕੌਣ ਨੇ ਜਿਨ੍ਹਾਂ ਨੇ ਸਾਨੂੰ ਸਮੇਂ ਤੇ ਸਾਂਭਿਆ। ਉਦੋਂ ਵੱਡੇ ਵੱਡੇ ਹਸਪਤਾਲ, ਵੱਡੇ ਵੱਡੇ ਅਦਾਰੇ ਜਿਹੜੇ ਆ ਉਹ ਸਿਆਸੀ ਤੌਰ ਦੇ ਉੱਪਰ, ਸਿਹਤ ਮਹਿਕਮੇ ਤੌਰ ਦੇ ਉੱਪਰ ਬੰਦ ਕਰ ਗਏ ਸੀ ਤੇ ਜੇ ਕੋਈ ਖੁੱਲ੍ਹੇ ਸੀ ਤਾਂ ਲੋਕਾਂ ਦੀ ਲੁੱਟ ਕਰਦੇ ਸੀ। ਲੇਕਿਨ ਸਾਡੇ ਮੈਡੀਕਲ ਪ੍ਰੈਕਟੀਸ਼ਨਰਾਂ ਨੇ ਜਿੱਥੇ ਦਵਾਈਆਂ ਦਿੱਤੀਆਂ, ਉੱਥੇ ਲੋਕਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਇਆ, ਉੱਥੇ ਲੋਕਾਂ ਨੂੰ ਕੱਪੜੇ ਵੀ ਮੁਹੱਈਆ ਕਰਾਏ ਤੇ ਹਰ ਇੱਕ ਤੌਰ ਦੇ ਉੱਪਰ ਮੈਂਬਰ ਦੀ ਅਸੀਂ ਡਿਊਟੀ ਲਾਈ ਸੀ ਕਿ ਕਿਸੇ ਵੀ ਤਰ੍ਹਾਂ ਨਾਲ ਕੋਈ ਵੀ ਘਾਟ ਆ ਜਿਹੜੀ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਰਹੇ ਨਾ, ਜਿਸ ਕਰਕੇ ਕਰੋਨਾ ਦੀ ਮਾਰ ਤੋਂ ਲੋਕ ਬਚੇ ਨੇ। ਤੇ ਅੱਜ ਲੋਕ ਆ ਜਿਹੜੇ ਉਹ ਸਾਡੇ ਨਾਲ ਨੌ ਮਾਸ ਦਾ ਰਿਸ਼ਤਾ ਇਹ ਬਾਖੂਬੀ ਅਸੀਂ ਨਿਭਾਇਆ ਤੇ ਲੋਕ ਵੀ ਸਾਡੇ ਨਾਲ ਇਸ ਰੋਲ ਤੋਂ ਖੁਸ਼ ਹੋਏ ਨੇ, ਸਰਕਾਰਾਂ ਤਾਂ ਖੁਸ਼ ਸੀਗੀਆਂ ਸੀਗੀਆਂ।
ਜੀ।
ਸਾਨੂੰ ਮਾਣ ਵਾਲੀ ਗੱਲ ਹੈ ਕਿ ਸਾਡੇ ਦਰਮਿਆਨ ਸਾਡੇ ਪੰਜਾਬ ਦੇ ਸਾਰੇ ਲੀਡਰ, ਸਿਰਕੱਢਾ ਲੀਡਰ ਸਾਡੇ ਦਰਮਿਆਨ ਪਹੁੰਚੇ ਆ। ਉਹਨਾਂ ਨੇ ਸਾਨੂੰ ਆ ਕੇ ਸਾਡੇ ਬਲਾਕਾਂ ਨੂੰ ਆਸ਼ੀਰਵਾਦ ਦਿੱਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਲ ਪਲ ਸਾਨੂੰ ਇਹਨਾਂ ਤੋਂ ਸਿੱਖਣ ਨੂੰ ਹਰ ਰੋਜ਼ ਨਵੀਂ ਕੋਈ ਨਾ ਕੋਈ ਚੀਜ਼ ਮਿਲਦੀ ਰਿਹਾ ਕਰੂ। ਸੋ ਸੂਬਾ ਕਮੇਟੀ ਦਾ ਮਾਨ ਸਨਮਾਨ ਹੋ ਰਿਹਾ। ਬਹੁਤ ਧੰਨਵਾਦ ਜੀ। ਸਾਡੇ ਮਾਨ ਸਨਮਾਨ ਸਾਡੇ ਸਤਿਕਾਰਯੋਗ ਡਾਕਟਰ ਜਸਵਿੰਦਰ ਕਾਲਖ ਜੀ, ਡਾਕਟਰ ਦਦਾਰ ਚਾਹਲ ਜੀ, ਡਾਕਟਰ ਸਤਵੀਰ ਸਿੰਘ ਜੀ, ਡਾਕਟਰ ਦਦਾਰ ਸਿੰਘ ਜੀ, ਡਾਕਟਰ ਜਗਦੇਵ ਚਹਿਲ ਜੀ, ਡਾਕਟਰ ਰਕੇਸ਼ ਜੀ ਲੁਧਿਆਣਾ ਔਰ ਸਾਡੇ ਮਰਿਆਂ ਦੇ ਵਿੱਚ ਜਾਨ ਪਾਉਣ ਵਾਲੀ ਇਹਨਾਂ ਦੀ ਸਪੀਚ ਬਹੁਤ ਹੀ।
M P A P ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਅਹੁਦੇਦਾਰ ਡਾਕਟਰ ਦੀਦਾਰ ਜੀ, ਸਾਡੇ ਬਹੁਤ ਸਤਿਕਾਰਯੋਗ ਡਾਕਟਰ ਦੀਦਾਰ, ਸਾਡੇ ਡਾਕਟਰ ਬਿੱਟੂ ਮੁਹੰਮਦ ਜੀ ਮਹਿਲ ਕਲਾਂ, ਚੌਥਾ ਥੰਮ੍ਹ ਨਾਲ ਜਾਣੇ ਜਾਂਦੇ, ਜਿਨ੍ਹਾਂ ਦੀ ਬਦੌਲਤ ਜਿਹੜੀ ਸਾਡੀ ਆਵਾਜ਼ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਦੀ ਹੈ ਔਰ ਸਾਨੂੰ ਬਹੁਤ ਹੀ ਤਰੀਕੇ ਨਾਲ ਗਾਈਡਲਾਈਨ ਕਰਦੇ ਆ। ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਅਸੀਂ ਇਹਨਾਂ ਦੀ ਰਹਿਨਮਾਈ ਹੇਠ ਬਲਾਕ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਦਿਨ ਦੁਗਣਾ ਚੌਗੁਣੀ ਤਰੱਕੀ ਕਰ ਰਿਹਾ। ਇਹ ਉਹ ਮਤਲਬ ਕਹਿੰਦੇ ਕੌਡੀ ਹੈ ਜਿਹੜੀ ਸਾਰਿਆਂ ਨੂੰ ਪਰੋ ਕੇ ਰੱਖਦੀ ਹੈ ਜੀ। ਸੰਘਾ ਸਾਹਿਬ ਦਾ ਮਾਨ ਸਨਮਾਨ ਹੋ ਰਿਹਾ। ਅਸੀਂ ਇਹਨਾਂ ਦੀ ਰਹਿਨਮਾਈ ਹੇਠ ਦਿਨ ਦੁਗਣਾ ਰਾਤ ਚੌਗੁਣੀ ਤਰੱਕੀ ਕਰ ਰਹੇ ਹਾਂ। ਸਾਨੂੰ ਇਹ ਮਾਰਗਦਰਸ਼ਨ ਕਰਦੇ ਆ। ਜਥੇਬੰਦੀ ਮਾਨਵ ਸੇਵਾ ਪਰਮੋ ਧਰਮ ਦੇ ਤਹਿਤ।
General secretary.